ਉਹ ਪਾ ਕੇ ਰੱਖਦੀਆਂ ਨੇ। ਤੇ ਇਸ ਨਾਲ ਹੀ ਪ੍ਰੀਤੀ, ਜਿਵੇਂ ਕਿ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ ਆਪਣੇ ਸਾਥੀਆਂ ਦੇ ਲਈ ਅਸੀਂ ਕੁਝ ਖਾਸ ਮਹਿਮਾਨ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਲੈ ਕੇ ਆਏ ਹਾਂ, ਜਿਹੜੇ ਸਾਡੇ ਸਾਥੀਆਂ ਨੂੰ ਸੁਣਾਉਣਗੇ ਆਪਣਾ ਕਵਿਤਾ ਪਾਠ, ਆਪਣੇ ਗੀਤ ਮਿੱਠੀ ਆਵਾਜ਼ ਦੇ ਵਿੱਚ। ਤੇ
ਤੇ ਇਹ ਵੀ ਇੱਕ ਬਹੁਤ ਖੂਬਸੂਰਤ ਸਬਬ ਹੈ ਕਿ ਉਹ ਵੀ ਇੱਕ ਔਰਤ ਨੇ।
ਬਿਲਕੁਲ, ਜਦੋਂ ਕੋਈ ਔਰਤ ਆਏ ਤੇ ਅਸੀਂ ਉਹਨਾਂ ਦਾ ਤਾਰੁਫ਼ ਇੰਨੀ ਖੁਸ਼ਨਸੀਬੀ ਦੇ ਨਾਲ ਇੰਨਾ ਸਿਰ ਮੱਥੇ ਹੋ ਕੇ ਨਾ ਕਰੀਏ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਆਉਣ ਦੇ ਨਾਲ ਸਾਡੇ ਸਟੂਡੀਓ ਦੇ ਵਿੱਚ ਵੀ ਹੋਰ ਜਿਹੜੀ ਜਗਮਗਾਹਟ ਹੈ ਉਹ ਲੱਗ ਗਈ ਹੈ। ਤੁਸੀਂ ਇਹਨਾਂ ਦੇ ਗੀਤਾਂ ਅਤੇ ਕਵਿਤਾਵਾਂ ਨੂੰ ਵੀ ਮਾਣੋਗੇ, ਪਰ ਉਸ ਤੋਂ ਪਹਿਲੇ ਤੁਹਾਨੂੰ ਮੈਂ ਸਾਥੀਓ ਇਹ ਵੀ ਦੱਸਣਾ ਚਾਹਾਂਗੀ ਕਿ ਆਪ ਜੰਮੂ ਕਸ਼ਮੀਰ ਦੀ ਬਹੁਤ ਹੀ ਇੱਕ ਉੱਘੀ ਕਵਿਤਰੀ ਹਨ, ਜਿਨ੍ਹਾਂ ਦੀ ਇੱਕ ਕਵਿਤਾ ਦਾ ਸੰਗ੍ਰਹਿ ਵੀ ਆਇਆ।
ਹੂੰ ਹੂੰ
ਤੇ ਇਸ ਦੇ ਨਾਲ ਨਾਲ ਹੀ ਜੇ ਅਸੀਂ ਇਹਨਾਂ ਦੇ ਸੁਭਾਅ ਦੇ ਬਾਰੇ ਗੱਲ ਕਰੀਏ ਤਾਂ ਆਪ ਬੜੇ ਹੀ ਮਿੱਠੇ ਸੁਭਾਅ ਦੀਆਂ ਮਾਲਕ ਹਨ। ਤੇ ਆਓ ਸਾਥੀਓ, ਸੁਣਦੇ ਹਾਂ ਇਹਨਾਂ ਤੋਂ ਇਹਨਾਂ ਦੀ ਕਵਿਤਾਵਾਂ ਅਤੇ ਇਹ ਮਿੱਠੇ ਜਿਹੇ ਗੀਤ ਮਿੱਠੀ ਆਵਾਜ਼ ਦੇ ਵਿੱਚ।
ਉਹਨਾਂ ਦਾ ਅਸੀਂ ਤਾਰੁਫ਼ ਤਾਂ ਆਪਣੇ ਸਰੋਤਿਆਂ ਦੇ ਨਾਲ ਕਰਾਇਆ ਹੀ ਨਹੀਂ ਅਮਨ, ਕਿ ਸਾਡੀ ਵਿਹੜੇ ਅੱਜ ਕਿਹੜੀ ਸ਼ਖਸੀਅਤ ਆਈ ਹੈ।
ਸਾਥੀਓ, ਸਾਡੇ ਵਿਹੜੇ ਅੱਜ ਆਏ ਨੇ Resham Kaur ਹੋਰੀ। ਜਿਵੇਂ ਇਹਨਾਂ ਦੇ ਨਾਮ ਦੇ ਵਿੱਚ ਇੰਨੀ ਨਰਮਾਹਟ ਹੈ, ਇਵੇਂ ਹੀ ਇਹ ਸੁਭਾਅ ਦੇ ਵੀ ਧਾਰਨੀ ਹਨ।
ਤੇ ਆਓ ਸਰੋਤਿਓ, ਸੁਣਦੇ ਹਾਂ Resham Kaur ਹੋਰਾਂ ਤੋਂ ਉਹਨਾਂ ਦੀਆਂ ਲਿਖੀਆਂ ਕਵਿਤਾਵਾਂ ਉਹਨਾਂ ਦੀ ਹੀ ਜ਼ੁਬਾਨੀ।
ਬਜ਼ੁਰਗਾਂ ਦਾ ਸਨਮਾਨ ਘਟਦਾ ਜਾ ਰਿਹਾ, ਹਰ ਕੋਈ ਆਦਮੀ ਹੱਦੋਂ ਪਾਰ ਜਾ ਰਿਹਾ। ਬਜ਼ੁਰਗਾਂ ਦਾ ਸਨਮਾਨ ਘਟਦਾ ਜਾ ਰਿਹਾ, ਹਰ ਕੋਈ ਆਦਮੀ ਹੱਦੋਂ ਪਾਰ ਜਾ ਰਿਹਾ। ਕੋਈ ਕਹਿੰਦਾ ਬਜ਼ੁਰਗ ਘਰ ਦੀ ਸ਼ਾਨ ਹੈ, ਕੋਈ ਕਹਿੰਦਾ ਬਜ਼ੁਰਗ ਘਰ ਦੀ ਸ਼ਾਨ ਹੈ, ਮੈਂ ਉਹਨਾਂ ਦਾ ਹੀ ਦਿੱਤਾ ਅੱਜ ਤੱਕ ਖਾ ਰਿਹਾ, ਮੈਂ ਉਹਨਾਂ ਦਾ ਹੀ ਦਿੱਤਾ ਅੱਜ ਤੱਕ ਖਾ ਰਿਹਾ। ਕਿਸੇ ਦੀ ਸੋਚ ਸਪਸ਼ਟ ਬਲਵਾਨ ਹੈ, ਕਿਸੇ ਦਾ ਈਮਾਨ ਨੀਵਾਂ ਗਿਰਦਾ ਜਾ ਰਿਹਾ। ਕਿਸੇ ਦੀ ਸੋਚ ਸਪਸ਼ਟ ਬਲਵਾਨ ਹੈ, ਕਿਸੇ ਦਾ ਈਮਾਨ ਨੀਵਾਂ ਗਿਰਦਾ ਜਾ ਰਿਹਾ। ਨਫ਼ਰਤਾਂ ਦੀ ਅੱਗ ਵੱਧਦੀ ਜਾ ਰਹੀ, ਇਨਸਾਨ ਤੋਂ ਇਨਸਾਨ ਦੂਰ ਜਾ ਰਿਹਾ। ਨਫ਼ਰਤਾਂ ਦੀ ਅੱਗ ਵੱਧਦੀ ਜਾ ਰਹੀ, ਇਨਸਾਨ ਤੋਂ ਇਨਸਾਨ ਦੂਰ ਜਾ ਰਿਹਾ। ਮੀਲਾਂ ਦੇ ਫਾਸਲੇ ਬਣ ਗਏ ਇਨਸਾਨ ਤੋਂ, ਮੀਲਾਂ ਦੇ ਫਾਸਲੇ ਬਣ ਗਏ ਇਨਸਾਨ ਤੋਂ। ਮੁਹੱਬਤਾਂ ਦਾ ਤਗਾਜ਼ਾ ਮੁੱਕਦਾ ਜਾ ਰਿਹਾ, ਮੁੱਕਦਾ ਜਾ ਰਿਹਾ। ਮਜਬੂਰ ਹੋਇਆ ਬੰਦਾ ਘੱਟ ਗੁਜ਼ਰਦਾ, ਮਜਬੂਰ ਹੋਇਆ ਬੰਦਾ ਘੱਟ ਗੁਜ਼ਰਦਾ, ਪਰ ਆਪਣੇ ਹੀ ਆਪ ਨੂੰ ਸਮਝਾ ਰਿਹਾ, ਆਪਣੇ ਹੀ ਆਪ ਨੂੰ ਸਮਝਾ ਰਿਹਾ। ਮੈਂ ਵੀ ਇੱਕ ਇਨਸਾਨ ਹੈ, ਕੋਈ ਪੱਥਰ ਨਹੀਂ। ਮੈਂ ਵੀ ਇੱਕ ਇਨਸਾਨ ਹਾਂ, ਕੋਈ ਪੱਥਰ ਨਹੀਂ, ਜੋ ਹਰ ਕਿਸੇ ਦੇ ਹੇਠਾਂ ਦੱਬਿਆ ਆ ਰਿਹਾ, ਜੋ ਹਰ ਕਿਸੇ ਦੇ ਹੇਠਾਂ ਦੱਬਿਆ ਆ ਰਿਹਾ। ਰੇਸ਼ਮਾ ਸੋਚ, ਜ਼ਿੰਦਗੀ ਹਨੇਰੀ ਰਾਤ ਹੈ, ਮੈਂ ਅੱਜ ਤੱਕ ਸਵੇਰਾ ਲੱਭਦਾ ਆ ਰਿਹਾ। ਰੇਸ਼ਮਾ ਸੋਚ, ਜ਼ਿੰਦਗੀ ਹਨੇਰੀ ਰਾਤ ਹੈ, ਮੈਂ ਅੱਜ ਤੱਕ ਸਵੇਰਾ ਲੱਭਦਾ ਆ ਰਿਹਾ। ਬਜ਼ੁਰਗਾਂ ਦਾ ਸਨਮਾਨ ਘਟਦਾ ਜਾ ਰਿਹਾ, ਹਰ ਕੋਈ ਇਨਸਾਨ ਹੱਦੋਂ ਪਾਰ ਜਾ ਰਿਹਾ, ਹਰ ਕੋਈ ਇਨਸਾਨ ਹੱਦੋਂ ਪਾਰ ਜਾ ਰਿਹਾ।